ਪਰ ਮੈਂ ਕਿਉਂਕਿ ਮੈਨੂੰ ਦਿੱਲੀ ਦੀ ਜਨਤਾ ਨੇ ਚੁਣਿਆ ਔਰ ਬੀਜੇਪੀ ਨੇ ਰੱਜ ਕੇ ਬਦਨਾਮ ਕੀਤਾ ਆ, ਚੋਰ ਹੋਣ ਦੇ ਇਲਜ਼ਾਮ ਲਗਾਏ ਨੇ, ਭ੍ਰਿਸ਼ਟਾਚਾਰੀ ਹੋਣ ਦੇ ਇਲਜ਼ਾਮ ਲਗਾਏ ਨੇ, ਕਿਉਂਕਿ ਤੇ 400 ਸੀਟਾਂ ਦੀ ਗੱਲ ਕਰ ਰਹੇ ਸੀ ਤੇ ਆਈਆਂ 240। ਤੇ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ ਅੱਜ ਹੀ ਅਸਤੀਫਾ ਦੇਣ। ਕੋਈ ਸ਼ੜਯੰਤਰ ਰਚਿਆ ਬੀਜੇਪੀ ਨੇ।
ਸੋ ਅੱਜ ਆਤਿਸ਼ੀ ਦਿੱਲੀ ਦੇ ਮੁੱਖ ਮੰਤਰੀ ਬਣਨ ਜਾ ਰਹੇ ਨੇ। ਅਰਵਿੰਦ ਕੇਜਰੀਵਾਲ ਇੱਕ ਅਜਿਹਾ ਮੁੱਖ ਮੰਤਰੀ ਜਿਹੜਾ ਜ਼ਮਾਨਤ ਤੇ ਬਾਹਰ ਆਉਂਦਾ ਤੇ ਆਉਂਦੇ ਹੀ ਐਲਾਨ ਕਰਦਾ ਕਿ ਮੈਂ ਹੁਣ ਇਸ ਕੁਰਸੀ ਤੇ ਨਹੀਂ ਰਹਿਣਾ, ਭਵਿੱਖ 'ਚ ਜੇ ਵਿਧਾਨ ਸਭਾ ਚੋਣਾਂ ਆਉਂਦੀਆਂ, ਜਨਤਾ ਜੇ ਮੈਨੂੰ ਚੁਣਦੀ ਹੈ ਤਾਂ ਤਾਂ ਹੀ ਮੈਂ ਉਹ ਕੁਰਸੀ ਸੰਭਾਲਾਂਗਾ। ਪਾਰਟੀ ਦੇ ਪੰਜਾਬ ਤੋਂ ਸੀਨੀਅਰ ਸਪੋਕਸਪਰਸਨ ਨੀਲ ਗਰਗ ਮੌਜੂਦ ਨੇ, ਗੱਲ ਕਰਦੇ ਹਾਂ। ਗਰਗ ਸਾਹਿਬ, ਦੇਖਿਆ ਤੁਸੀਂ ਅੱਜ ਤੱਕ ਦੀ ਆਪਣੀ ਰਾਜਨੀਤਿਕ ਕਿਸੇ ਆਪਣੇ ਇੰਡੀਆ ਦੇ ਕਰੀਅਰ ਦੇ ਵਿੱਚ ਕਹੀਏ ਕਿ ਕੋਈ ਸੀਐਮ ਜੇਲ੍ਹ ਤੋਂ ਬਾਹਰ ਆ ਕੇ ਕਹੇ ਯਾਰ ਮੈਨੂੰ ਇਹ ਕੁਰਸੀ ਨਹੀਂ ਚਾਹੀਦੀ, ਹੁਣ ਜਨਤਾ ਦੁਬਾਰਾ ਬਿਠਾਏਗੀ ਤਾਂ ਹੀ ਆਉਂਗਾ ਮੈਂ?
ਅਸੀਂ ਤੇ ਪਹਿਲੇ ਹੀ ਕਹਿ ਰਹੇ ਹਾਂ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਉਹ ਨੇਤਾ ਨੇ ਜਿਹੜੇ ਬੜੇ ਦਲੇਰਾਨਾ ਕਦਮ ਜਿਹੜੇ ਆ ਉਹ ਚੁੱਕਦੇ ਹੈਗੇ। ਬੜੇ ਤੁਸੀਂ ਦੇਖਿਆ ਹੋਣਾ 2014 ਦੇ ਵਿੱਚ ਵੀ ਜਦੋਂ ਉਹਨਾਂ ਨੇ 49 ਦਿਨਾਂ ਦੀ ਸਰਕਾਰ ਆਪਣੀ ਛੱਡੀ ਸੀ ਤੇ ਉਸ ਤੋਂ ਬਾਅਦ ਵੀ ਜਾਣੀ ਕਿ ਇਸੇ ਤਰ੍ਹਾਂ ਜਾਣੀ ਕਿ ਦਿੱਲੀ ਦੀ ਜਨਤਾ ਨੇ ਉਹਨੂੰ ਬਹੁਤ ਪਿਆਰ ਦਿੱਤਾ ਸੀ ਔਰ 67 ਸੀਟਾਂ 2015 ਦੇ ਵਿੱਚ ਆਈਆਂ ਸੀ। ਹੁਣ ਜਿਹੜੀਆਂ ਪਰਿਸਥਿਤੀਆਂ ਨੇ ਟੋਟਲੀ ਵੱਖਰੀਆਂ ਹੈਗੀਆਂ ਨੇ। ਦੇਖੋ, 62 ਸੀਟਾਂ ਦੀ ਨਾਲ ਚੁਣਿਆ ਹੋਇਆ ਮੁੱਖ ਮੰਤਰੀ ਔਰ ਬੀਜੇਪੀ ਨੇ ਜਿਸ ਤਰੀਕੇ ਨਾਲ ਸ਼ੜਯੰਤਰ ਕੀਤਾ ਔਰ ਉਸ ਦੀ ਸਾਰੇ ਲੀਡਰ, ਚਾਹੇ ਅਮਿਤ ਸ਼ਾਹ ਜੀ ਹੋਣ, ਨਰਿੰਦਰ ਮੋਦੀ ਜੀ ਹੋਣ, ਪੂਰੇ ਬੀਜੇਪੀ ਇਸ ਦੇ ਵਿੱਚ ਲੱਗੀ ਹੋਈ ਸੀ ਕਿ ਕਿਸ ਤਰੀਕੇ ਨਾਲ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਤੋੜਿਆ ਜਾਵੇ, ਆਮ ਆਦਮੀ ਪਾਰਟੀ ਨੂੰ ਬਦਨਾਮ ਕੀਤਾ ਜਾ ਸਕੇ, ਇਹਦੀ ਸਰਕਾਰ ਨੂੰ ਤੋੜਿਆ ਜਾ ਸਕੇ, ਇਹਦੇ ਲੀਡਰਾਂ ਨੂੰ ਤੋੜਿਆ ਜਾ ਸਕੇ। ਤੋਂ ਇੱਕ ਸਾਜ਼ਿਸ਼ ਦੇ ਤਹਿਤ ਜਿਹੜਾ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਲੇਕਿਨ ਜਿੰਨਾ ਕੁਝ ਸੁਪਰੀਮ ਕੋਰਟ ਕਰ ਸਕਦੀ ਸੀ, ਠੀਕ ਹੈ ਨਾ, ਹਾਲਾਂਕਿ PMLA act ਦੇ ਵਿੱਚ ਜਿਹੜੀ ਹੈ ਜ਼ਮਾਨਤ ਹੋਣੀ ਬਹੁਤ ਮੁਸ਼ਕਲ ਹੁੰਦੀ ਹੈ, ਬਟ ਇਸ ਦੇ ਬਾਵਜੂਦ ਕਿਉਂਕਿ ਪਿਛਲੇ 2.5 ਸਾਲਾਂ ਦੇ ਵਿੱਚ ਉਹ ਕੁਝ ਪ੍ਰੋਡਿਊਸ ਕਰ ਹੀ ਨਹੀਂ ਸਕੇ, ਕੋਈ ਪ੍ਰੂਫ ਦੇ ਹੀ ਨਹੀਂ ਸਕੇ, ਤੇ ਇਸ ਕਰਕੇ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਜ਼ਮਾਨਤ ਦੇ ਉੱਤੇ ਰਿਹਾ ਕੀਤਾ। ਤੇ ਅਰਵਿੰਦ ਜੀ ਨੇ ਬਾਹਰ ਆ ਕੇ ਇਹ ਬਿਲਕੁਲ ਐਲਾਨ ਕੀਤਾ ਕਿ ਮੈਨੂੰ ਜੋ ਅਦਾਲਤ ਕਰ ਸਕਦੀ ਸੀ ਉਹ ਤਾਂ ਉਹਨਾਂ ਨੇ ਕੀਤਾ, ਪਰ ਮੈਂ ਕਿਉਂਕਿ ਮੈਨੂੰ ਦਿੱਲੀ ਦੀ ਜਨਤਾ ਨੇ ਚੁਣਿਆ ਔਰ ਬੀਜੇਪੀ ਨੇ ਰੱਜ ਕੇ ਬਦਨਾਮ ਕੀਤਾ ਆ, ਚੋਰ ਹੋਣ ਦੇ ਇਲਜ਼ਾਮ ਲਗਾਏ ਨੇ, ਭ੍ਰਿਸ਼ਟਾਚਾਰੀ ਹੋਣ ਦੇ ਇਲਜ਼ਾਮ ਲਗਾਏ ਨੇ, ਉਸ ਲੀਡਰ ਦੇ ਉੱਤੇ ਲਗਾਏ ਨੇ ਜਿਸ ਦੇ ਜਾਣੀ ਕਿ ਉਹਦੇ ਜਿਹੜਾ ਹੈਗਾ ਭ੍ਰਿਸ਼ਟਾਚਾਰ ਦੇ ਖਿਲਾਫ ਅੰਦੋਲਨ ਦੇ ਵਿੱਚੋਂ ਹੋਇਆ ਸੀ, ਤੇ ਉਹਨਾਂ ਦੇ ਮਨ ਨੂੰ ਪੀੜਾ ਲੱਗੀ, ਕਰੋੜਾਂ ਹਿੰਦੁਸਤਾਨੀਆਂ ਨੂੰ ਪੀੜਾ ਲੱਗੀ, ਤੇ ਉਹਨਾਂ ਨੇ ਐਲਾਨ ਕੀਤਾ ਕਿ ਮੈਂ ਅੱਜ ਤੋਂ ਇਹ ਆਪਣੀ ਕੁਰਸੀ ਛੱਡ ਰਿਹਾ ਵਾਂ ਔਰ ਇਸ ਕੁਰਸੀ ਦੇ ਉੱਤੇ ਮੈਂ ਉਦੋਂ ਬੈਠਾਂਗਾ ਜਦੋਂ ਦਿੱਲੀ ਦੀ ਜਨਤਾ ਇਹ ਕਹੇਗੀ ਨਹੀਂ, ਸਾਡਾ ਜਿਹੜਾ ਨੇਤਾ ਇਮਾਨਦਾਰ ਹੈ। ਉਹਨਾਂ ਨੇ ਕਿਹਾ, ਦਿੱਲੀ ਦੀ ਜਨਤਾ ਨੂੰ ਅਪੀਲ ਕੀਤੀ ਕਿ ਜੇ ਮੈਂ ਇਮਾਨਦਾਰ ਹਾਂ ਤਾਂ ਤੁਸੀਂ ਮੇਰੇ ਹੱਕ 'ਚ ਵੋਟ ਕਰੋ, ਜੇ ਤੁਹਾਨੂੰ ਲੱਗਦਾ ਮੈਂ ਇਮਾਨਦਾਰ ਨਹੀਂ ਹਾਂ ਬੇਸ਼ੱਕ ਵੋਟ ਨਾ ਕਰੋ।
ਗਰਗ ਸਾਹਿਬ, ਹੁਣ ਵਿਰੋਧੀਆਂ ਨੇ ਕੀ ਜੋ ਉਹਨਾਂ ਦੇ ਸਿਆਸੀ ਬਿਆਨ ਸਾਹਮਣੇ ਆ ਰਹੇ ਨੇ, ਕਹਿੰਦੇ ਵੀ ਕੇਜਰੀਵਾਲ ਦੀ ਨਜ਼ਰ ਹੁਣ ਹਰਿਆਣੇ ਵੱਲ ਹੈਗੀ ਹੈ ਜਾਂ ਫਿਰ ਇਹਨਾਂ ਨੇ ਕੁਝ ਹੋਰ ਭਵਿੱਖ ਦੇ ਵਿੱਚ ਜੋ ਗਲਤੀਆਂ ਕਰਨੀਆਂ ਸੀ, ਉਸ ਤੋਂ ਆਪਣੀ ਸਕਿਨ ਸੇਵ ਕਰਦੇ ਹੋਏ ਆਤਿਸ਼ੀ ਨੂੰ ਅੱਗੇ ਕਰ ਦਿੱਤਾ ਹੈ, ਜਾਂ ਫਿਰ ਜ਼ਮਾਨਤ ਇਹਨਾਂ ਨੂੰ ਬੜੀ ਸ਼ਰਤਾਂ ਤੇ ਮਿਲੀ ਹੈ, ਐਜ਼ ਏ ਸੀਐਮ ਵਰਕ ਨਹੀਂ ਕਰ ਸਕਦੇ। ਵਿਰੋਧੀ ਇਹ ਦੋਸ਼ ਲਾ ਰਹੇ ਨੇ ਕਿ ਇਸ ਕਰਕੇ ਇਹ ਇਹਨਾਂ ਨੇ ਡਰਾਮਾ ਕੀਤਾ ਕੁਰਸੀ ਛੱਡਣ ਦਾ।
ਪਹਿਲੀ ਗੱਲ ਤਾਂ ਵੀ ਜੇ ਸਾਡੇ ਵਿਰੋਧੀਆਂ ਨੂੰ ਇਹ ਡਰਾਮਾ ਲੱਗਦਾ, ਇਹੋ ਜਿਹਾ ਡਰਾਮਾ ਉਹ ਵੀ ਕਰਕੇ ਦਿਖਾ ਦੇਣ। ਹੁਣ ਜਿਸ ਤਰੀਕੇ ਨਾਲ ਨਰਿੰਦਰ ਮੋਦੀ ਜੀ ਨੂੰ ਹਿੰਦੁਸਤਾਨ ਦੀ ਜਨਤਾ ਨੇ ਜਿਹੜਾ ਨਕਾਰਤਾ, ਕਿਉਂਕਿ ਤੇ 400 ਸੀਟਾਂ ਦੀ ਗੱਲ ਕਰ ਰਹੇ ਸੀ ਤੇ ਆਈਆਂ 240, ਵਿਸਾਖੀਆਂ ਦੇ ਸਹਾਰੇ ਉਹਨਾਂ ਨੂੰ ਸਰਕਾਰ ਚਲਾਉਣੀ ਪੈ ਰਹੀ ਹੈ। ਤੇ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ ਅੱਜ ਹੀ ਅਸਤੀਫਾ ਦੇਣ, ਉਹ ਕਹਿ ਦੇਣ ਕਿ ਜਦੋਂ ਤੱਕ ਹਿੰਦੁਸਤਾਨ ਦੀ ਜਨਤਾ ਸਾਨੂੰ ਪੂਰਨ ਬਹੁਮਤ ਨਹੀਂ ਦਿੰਦੀ, ਅਸੀਂ ਯਾਨੀ ਕਿ ਇਹ ਕੁਰਸੀ ਆਕੂਪਾਈ ਨਹੀਂ ਕਰਦੇ, ਅਸੀਂ ਤਾਂ ਚੈਲੰਜ ਕਰਦੇ ਹਾਂ, ਇਹ ਕਰ ਦੇਣ। ਇਹ ਇਹਨਾਂ ਦੇ ਵਿੱਚ ਨਾ ਦਮ ਹੀ ਨਹੀਂ ਹੈ, ਕਿਉਂਕਿ ਜਿਹੜੇ ਲੋਕ ਇਮਾਨਦਾਰ ਹੁੰਦੇ ਆ, ਬੇਦਾਗ ਹੁੰਦੇ ਆ, ਇਹੋ ਜਿਹੀ ਹਿੰਮਤ ਉਹਨਾਂ ਲੋਕਾਂ ਦੇ ਵਿੱਚ ਹੀ ਹੁੰਦੀ ਆ। ਔਰ ਜਿਹੜੇ ਅਰਵਿੰਦ ਕੇਜਰੀਵਾਲ ਅੱਜ ਇਕੱਲੇ ਦਿੱਲੀ ਦੇ ਨੇਤਾ ਨਹੀਂ ਹੈ, ਅੱਜ ਇਕੱਲੇ ਪੰਜਾਬ ਦੇ ਨੇਤਾ ਨਹੀਂ ਹੈ, ਅੱਜ ਇਕੱਲੇ ਹਰਿਆਣੇ ਦੇ ਨੇਤਾ ਨਹੀਂ ਹੈ, ਅੱਜ ਉਹ ਪੂਰੇ ਹਿੰਦੁਸਤਾਨ ਦੇ ਉਹਨਾਂ ਕਰੋੜਾਂ ਹਿੰਦੁਸਤਾਨੀਆਂ ਦੇ ਨੇਤਾ ਨੇ ਜਿਹੜੇ ਸਾਡੀ ਜਾਣੀ ਕਿ ਸਿਆਸਤ ਦੇ ਵਿੱਚ ਆਈ ਹੋਈ ਭ੍ਰਿਸ਼ਟਾਚਾਰ ਹੈ, ਉਸ ਤੋਂ ਪਰੇਸ਼ਾਨ ਨੇ, ਉਸ ਨੂੰ ਦੂਰ ਕਰਨਾ ਚਾਹੁੰਦੇ ਆ। ਅੱਜ ਉਹ ਲੋਕ ਜਿਹੜੇ ਲੋਕ ਚਾਹੁੰਦੇ ਆ ਕਿ ਸਾਡੇ ਬੱਚਿਆਂ ਦਾ ਭਵਿੱਖ ਹੋਵੇ, ਚੰਗੇ ਸਕੂਲ ਬਣਨ, ਅੱਜ ਉਹ ਯਾਨੀ ਕਿ ਲੋਕ ਜਿਹੜੇ ਜਿਨ੍ਹਾਂ ਦੇ ਲਈ ਇਲਾਜ ਵਾਸਤੇ ਚੰਗੇ ਹਸਪਤਾਲਾਂ ਦੀ ਜਿਨ੍ਹਾਂ ਨੂੰ ਉਡੀਕ ਆ, ਉਹ ਲੋਕ ਜਿਹੜੇ ਚਾਹੁੰਦੇ ਸਾਨੂੰ ਚੰਗਾ ਪੀਣ ਵਾਲਾ ਸਾਫ਼ ਪਾਣੀ ਮਿਲੇ, ਸਾਨੂੰ ਬਿਜਲੀ ਮਿਲੇ, ਸਾਨੂੰ ਨੌਕਰੀਆਂ ਮਿਲਣ, ਅੱਜ ਉਹ ਲੋਕਾਂ ਦੀ ਆਸ਼ਾ ਦੀ ਕਿਰਨ ਸ਼੍ਰੀ ਅਰਵਿੰਦ ਕੇਜਰੀਵਾਲ ਹੈ। ਇਹ ਤੇ ਸਾਨੂੰ ਮਜਬੂਰੀ ਦੇ ਵਿੱਚ ਜਿਹੜਾ ਹੈਗਾ ਆਤਿਸ਼ੀ ਜੀ ਨੂੰ ਬਣਾਉਣੀ ਪਈ, ਕਿਉਂਕਿ ਸ਼ੜਯੰਤਰ ਰਚਿਆ ਬੀਜੇਪੀ ਨੇ। ਲੇਕਿਨ ਜਿਹੜਾ ਲੋਕਾਂ ਨੇ ਜਿਹੜਾ ਉੱਥੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਚੁਣਿਆ ਸੀ ਐਜ਼ ਏ ਆਪਣਾ ਮੁੱਖ ਮੰਤਰੀ। ਸੋ ਜਿਹੜਾ ਇੱਕ ਚੀਜ਼ ਹੋਰ ਜਿਹੜੀ ਬੀਜੇਪੀ ਹੈ ਉਹ ਇਹ ਚਾਹੁੰਦੀ ਹੈਗੀ ਸੀ ਬੇਸਿਕਲੀ, ਕਿਉਂਕਿ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਸੀ ਜਦੋਂ ਦਿੱਲੀ ਦੇ ਵਿੱਚ ਚੰਗੇ ਸਕੂਲ ਬਣਦੇ ਆ, ਦਿੱਲੀ 'ਚ ਚੰਗੇ ਹਸਪਤਾਲ ਬਣਦੇ ਆ, ਦਿੱਲੀ 'ਚ ਲੋਕਾਂ ਨੂੰ ਬਿਜਲੀ ਫ੍ਰੀ ਮਿਲਦੀ ਆ, ਦਿੱਲੀ 'ਚ ਵੀ ਲੋਕਾਂ ਨੂੰ ਪਾਣੀ ਫ੍ਰੀ ਮਿਲਦਾ, ਦਿੱਲੀ ਦੇ ਬਜ਼ੁਰਗਾਂ ਨੂੰ ਤੀਰਥ ਯਾਤਰਾ ਫ੍ਰੀ ਮਿਲਦੀ ਹੈਗੀ ਹੈ, ਤਾਂ ਉਹਨਾਂ ਨੂੰ ਪਰੇਸ਼ਾਨੀ ਇਹ ਸੀ ਕਿ ਜਿੱਥੇ ਉਹਨਾਂ ਦੀਆਂ ਸਰਕਾਰਾਂ ਨੇ, ਲੋਕ ਉਹਨਾਂ ਨੂੰ ਪੁੱਛਦੇ ਆ ਕਿ ਜੇ ਅਰਵਿੰਦ ਕੇਜਰੀਵਾਲ ਦਿੱਲੀ 'ਚ ਦੇ ਸਕਦਾ ਤਾਂ ਤੁਸੀਂ ਸਾਨੂੰ ਇੱਥੇ ਕਿਉਂ ਨਹੀਂ ਦਿੰਦੇ? ਇਸ ਕਰਕੇ ਜਿਹੜੀ ਹੈ ਬੀਜੇਪੀ ਇਹਨਾਂ ਸਹੂਲਤਾਂ ਨੂੰ ਬੰਦ ਕਰਨਾ ਚਾਹੁੰਦੀ ਹੈ, ਪਰ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਕਮਿਟਡ ਹੈ। ਆਤਿਸ਼ੀ ਜੀ ਵੀ ਇਹਨਾਂ ਚੀਜ਼ਾਂ ਨੂੰ ਇਨਸ਼ੋਰ ਕਰਨਗੇ ਕਿ ਇਹ ਚੀਜ਼ਾਂ ਜਿਹੜੀਆਂ, ਚਾਹੇ ਉਹ ਮੁਫਤ ਪਾਣੀ ਦੀ ਗੱਲ ਹੋਵੇ, ਮੁਫਤ ਬਿਜਲੀ ਦੀ ਗੱਲ ਹੋਵੇ, ਚੰਗੇ ਸਕੂਲਾਂ ਦੀ ਗੱਲ ਹੋਵੇ, ਰੋਜ਼ਗਾਰ ਦੀ ਗੱਲ ਹੋਵੇ, ਮਹਿਲਾਵਾਂ ਲਈ ਫ੍ਰੀ ਸਫ਼ਰ ਦੀ ਗੱਲ ਹੋਵੇ, ਉਹ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੇਗੀ।
ਲੱਗਦਾ ਆਤਿਸ਼ੀ ਨੂੰ ਵੀ ਤੰਗ ਕੀਤਾ ਜਾਏਗਾ ਜਿੱਦਾਂ ਕੇਜਰੀਵਾਲ ਸਾਹਿਬ ਨੂੰ ਤੰਗ ਕਰਦੇ ਰਹੇ?
ਬੀਜੇਪੀ ਤਾਂ ਹਮੇਸ਼ਾ ਤੰਗ ਹੀ ਕਰਦੀ ਰਹੀ ਹੈ, ਪਿਛਲੇ 10 ਸਾਲਾਂ ਤੋਂ ਤੰਗ ਹੀ ਤੇ ਕਰ ਰਹੇ ਹੈ। ਅਸੀਂ 8 ਸਾਲਾਂ ਦੇ ਜਾਣੀ ਕਿ ਕੇਸ ਲੜ ਕੇ ਸੁਪਰੀਮ ਕੋਰਟ ਦੇ ਵਿੱਚੋਂ ਫੈਸਲਾ ਆਉਂਦਾ ਹੈ, ਉਸ ਤੋਂ ਬਾਅਦ ਇੱਕ ਹਫ਼ਤੇ ਦੇ ਅੰਦਰ ਅੰਦਰ ਬੀਜੇਪੀ ਕੋਲੇ, ਕਿਉਂਕਿ ਕੇਂਦਰ ਦੇ ਵਿੱਚ ਮੈਜੋਰਟੀ ਸੀ, ਉਸ ਫੈਸਲੇ ਨੂੰ ਵੀ ਬਦਲ ਦਿੰਦੇ ਆ। ਇਹਨਾਂ ਦਾ ਐਲਜੀ ਲਗਾਤਾਰ ਪਿਛਲੇ 10 ਸਾਲਾਂ ਤੋਂ ਪਰੇਸ਼ਾਨੀ ਤਾਂ ਕਰ ਰਿਹਾ, ਪਰ ਇਹਨਾਂ ਪਰੇਸ਼ਾਨੀਆਂ ਦੇ ਬਾਵਜੂਦ ਜਿਹੜਾ ਹੈਗਾ ਅਸੀਂ ਇਹ ਕੰਮ ਚੰਗੇ ਰੁਕਣ ਨਹੀਂ ਦਿੱਤੇ ਔਰ ਨਾ ਰੁਕਣ ਦੇਵਾਂਗੇ।
ਬਿਲਕੁਲ ਠੀਕ ਹੈ। ਨੀਲ ਗਰਗ ਉਹਨਾਂ ਨੇ ਸਿੱਧੇ ਤੌਰ ਤੇ, ਸਾਫ਼ ਤੌਰ ਤੇ ਕਿਹਾ ਕਿ ਜੇਕਰ ਓਪੋਜੀਸ਼ਨ ਨੂੰ ਇਹ ਡਰਾਮਾ ਲੱਗਦਾ ਤਾਂ ਉਹ ਵੀ ਇਹ ਡਰਾਮਾ ਕਰਕੇ ਦੇਖ ਲੈਣ। ਬਾਕੀ ਸਭ ਕੁਝ ਹੁਣ ਨਿਰਭਰ ਜਨਤਾ ਜਨਾਰਦਨ ਤੇ ਹੈ, ਮੈਂਡੇਟ ਕੀ ਆਂਦਾ, ਇੰਤਜ਼ਾਰ ਰਹੇਗਾ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।